ਬਹੁਤ ਕੁਝ ਬੋਲਣ ਨੂੰ ਸੀ, ਬਹੁਤ ਗੱਲਾਂ ਸੀ ਕਰਨ ਵਾਲੀਆਂ, ਪਰ ਉਹ ਸਾਰੀਆਂ ਗੱਲਾਂ ਇੱਕ ਦੁਖਾਂਤ ਦੇ ਵਿੱਚ ਚਲੀਆਂ ਗਈਆਂ। ਬਟ ਕਹਿੰਦੇ ਕਿ ਹਰ ਦੁੱਖ ਦੇ ਵਿੱਚੋਂ ਵੀ, ਹਰ ਮੁਸ਼ਕਲ ਘੜੀ ਦੇ ਵਿੱਚੋਂ ਵੀ ਕੁਛ ਨਾ ਕੁਛ ਐਸਾ ਮਿਲਦਾ ਜਿਹੜਾ ਸਕੂਨ ਜ਼ਰੂਰ ਦਿੰਦਾ ਰੂਹ ਨੂੰ। ਔਰ ਇਹ ਉਹ ਸਕੂਨ ਮਿਲ ਰਿਹਾ ਅੱਜ Rajvir ਨੂੰ ਇਸ ਤਰ੍ਹਾਂ ਸਾਡੇ ਨਾਲ ਸ਼ਾਮਿਲ ਦੇਖ ਕੇ। ਉਹਨੂੰ ਉਸੇ ਤਰ੍ਹਾਂ ਖਿਲਬਿਲੀਆਂ ਕਰਦਾ, ਉਸੇ ਤਰ੍ਹਾਂ ਹੱਸਦਾ, ਖੇਡਦਾ, ਨੱਚਦਾ, ਗਾਉਂਦਾ ਲੱਗਦਾ ਸਾਡੇ ਨਾਲ ਹੀ ਹੈ। ਔਰ ਇਹ ਵਕਤ ਦੀ ਆਪਣੀ ਪਤਾ ਨਹੀਂ ਕੀ ਖੇਡ ਹੁੰਦੀ ਹੈ, ਵਕਤ ਦੇ ਗਰਭ 'ਚ ਬਹੁਤ ਕੁਝ ਛੁਪਿਆ ਹੁੰਦਾ ਜਿਹੜਾ ਬਾਅਦ 'ਚ ਪਤਾ ਲੱਗਦਾ। ਬੜੀ ਦੇਰ ਤੋਂ ਇਹ ਪ੍ਰੋਡਕਟ ਰੈਡੀ ਸੀ, ਪਰ ਅੱਜ ਇਸ ਤਰ੍ਹਾਂ ਅਸੀਂ ਦੇਖਣਾ ਸੀ ਇਕੱਲਿਆਂ ਨੇ, ਉਹਨੂੰ ਮਿਸ ਕਰਦਿਆਂ ਹੋਇਆਂ। ਬਟ ਮੈਂ ਉਸ ਦਿਨ ਤੋਂ ਆਪਾਂ ਸਭ ਸੈਡ ਗੱਲਾਂ ਕਰ ਰਹੇ ਹਾਂ ਕਿਉਂਕਿ ਮਨ 'ਚ ਹੋਰ ਕੁਝ ਆਉਂਦਾ ਨਹੀਂ। ਪਰ ਹੁਣ ਮੈਂ ਇਹਦੇ 'ਚੋਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਬਾਹਰ ਨਿਕਲ ਕੇ ਸਿਰਫ ਉਹਦੀ ਕਲਾ ਦੀ ਗੱਲ ਕਰੀਏ। ਆਓ ਅਸੀਂ ਉਹਦੀ ਪ੍ਰਸ਼ੰਸਾ ਜਿੰਨੀ ਬਣਦੀ ਹੈ ਉਹ ਕਰੀਏ, ਉਹਦੀ ਡੈਡੀਕੇਸ਼ਨ ਦੀ ਗੱਲ ਕਰੀਏ, ਉਹਦੇ ਹੁਨਰ ਦੀ ਗੱਲ ਕਰੀਏ, ਉਹਦੀ ਕਲਾ ਦੀ ਗੱਲ ਕਰੀਏ। ਤੇ ਮੈਨੂੰ ਯਾਦ ਹੈ ਕਿਉਂਕਿ ਮੈਂ Rajvir ਨਾਲ ਇਹੀ ਇੱਕ ਫਿਲਮ ਕੀਤੀ ਸੀ ਔਰ ਉਹ ਇੰਨਾ ਕੁ Passionate, ਇੰਨਾ ਕੁ ਡੈਡੀਕੇਟਿਡ ਬੰਦਾ ਸੀ। ਮੈਂ ਬਹੁਤ ਸਾਰੇ ਸਿੰਗਰ ਐਕਟਰਸ ਨਾਲ ਕੰਮ ਕੀਤਾ, ਸਾਰਿਆਂ ਨੂੰ ਗਰੋ ਕਰਦੇ ਦੇਖਿਆ। ਬਹੁਤ ਸਾਰੇ ਸਿੰਗਰ ਐਕਟਰਸ ਐਸੇ ਨੇ ਜਿਨ੍ਹਾਂ ਦੀ ਮਤਲਬ ਮੋਸਟਲੀ ਪਹਿਲੀ ਪਹਿਲੀ ਫਿਲਮ 'ਚ ਮੈਂ ਹੈਗਾ, ਜਿਨ੍ਹਾਂ 'ਚੋਂ ਮਤਲਬ ਦਿਲਜੀਤ ਹੋਣਾ ਦੀ ਜਿਹੜੀ ਪਹਿਲੀ ਫਿਲਮ ਆਈ ਸੀ ਲਾਇਨ ਆਫ ਪੰਜਾਬ, ਉਹਦੇ 'ਚ ਵੀ ਮੈਂ ਹੈਗਾ ਸੀ। ਗਿੱਪੀ ਹੋਣਾ ਦੀ ਪਹਿਲੀ ਫਿਲਮ ਲਾ ਲਓ ਜਾਂ ਹੋਰ ਬੜੇ, ਮੈਂ ਜਿਨ੍ਹਾਂ ਲੋਕਾਂ ਦੇ ਅੰਦਰ ਇੱਕ ਸਪਾਰਕ, ਇੱਕ ਅੱਗ ਦੇਖਦਾ ਨਾ, ਉਹ ਗਰੋ ਕਰਦਿਆਂ ਦੇਖਦਾ, ਉਹਨਾਂ ਨੂੰ ਪਤਾ ਲੱਗਦਾ ਕਿ ਇਹਨਾਂ ਦੇ ਅੰਦਰ ਉਹ ਲਰਨਿੰਗ ਫਾਇਰ ਕਿੰਨੀ ਹੈ। ਉਹ ਫਾਇਰ ਸੀ Rajvir ਦੇ ਅੰਦਰ। ਸੰਘਾ ਵੀ ਨਾਲ ਸੀ, ਰਘਬੀਰ ਬੋਲੀ ਅੱਜ ਪਤਾ ਨਹੀਂ ਪਹੁੰਚਿਆ ਕਿ ਨਹੀਂ, ਉੱਦਣ ਸੀਗਾ, ਮਿਲਿਆ ਮੈਨੂੰ ਪਰਸੋਂ ਚੌਥ, ਅਸੀਂ ਇਹੀ ਗੱਲਾਂ ਕਰ ਰਹੇ ਸੀ ਕਿ ਇਹ ਜਿਹੜੀ ਫਾਇਰ ਸੀ ਨਾ Rajvir ਦੇ ਅੰਦਰ, ਉਹਦੇ ਅੰਦਰ ਇੱਕ ਹਲੀਮੀ, ਉਹਦੇ ਅੰਦਰ ਇੱਕ ਨਿਮਰਤਾ। ਮੈਂ ਇਹ ਜ਼ਰੂਰ ਕਹਾਂਗਾ ਕਿ ਇਹੋ ਜਿਹਾ ਕਲਾਕਾਰ, ਇਹੋ ਜਿਹਾ ਫਨਕਾਰ, ਇਹ ਤਾਂ ਸੈਕੰਡਰੀ ਹੈ, ਇਹਨੂੰ ਛੱਡ ਦਿਓ, ਇੱਕ ਪਾਸੇ ਰੱਖ ਦਿਓ। ਇਹੋ ਜਿਹਾ ਪੁੱਤ ਜੰਮਣਾ ਹੀ ਬੜਾ ਔਖਾ ਘਰਾਂ ਦੇ ਵਿੱਚ, ਇੱਦਾਂ ਦੇ ਧੀ ਪੁੱਤ ਜੰਮਣੇ ਬੰਦ ਹੋ ਗਏ, ਸਮਾਂ ਹੀ ਕਿੱਦਾਂ ਦਾ ਆ ਗਿਆ। ਇਹੋ ਜਿਹੇ ਅਦਬ ਨਾਲ ਭਰਿਆ ਇਨਸਾਨ, ਇਹੋ ਜਿਹਾ ਅਦਬ ਨਾਲ ਭਰਿਆ। ਮੈਂ ਪਰਸੋਂ ਚੌਥ ਨਾ ਉਹਦੇ ਆਡੀਓ, ਉਹ ਮੇਰੇ ਕੋਲ ਵੋਇਸ ਨੋਟ ਸੀਗੇ, ਮੈਂ ਉਹਨੂੰ ਕਿਸੇ ਫੰਕਸ਼ਨ ਲਈ ਕੁਛ ਕਿਹਾ ਸੀ ਵੀ ਇੱਕ ਫੰਕਸ਼ਨ ਹੈ ਯਾਰ, ਸਾਨੂੰ ਤਾਂ ਲੋਕਾਂ ਨੇ ਇਹੀ ਕਹਿਣਾ ਹੁੰਦਾ ਵੀ ਉਹਨੂੰ ਬਿੱਲੇ ਨੂੰ ਕਹਿ ਕੇ ਪੈਸੇ ਘਟਾ ਦਿਓ ਜੀ, Rajvir ਨੂੰ ਕਹਿ ਕੇ, ਬਾਵੇ ਨੂੰ ਕਹਿ ਦਿਓ ਜੀ, ਇਹਨਾਂ ਇਹੀ ਹੁੰਦਾ ਸਾਡੇ ਲਈ ਤਾਂ। ਅਤੇ ਉਹ ਸਾਨੂੰ ਵੀ ਕਹਿਣਾ ਪੈਂਦਾ ਕਈ ਵਾਰੀ, ਬਹੁਤੀ ਵਾਰੀ ਕਹਿ ਵੀ ਨਹੀਂ ਹੁੰਦਾ, ਪਰ ਜਦੋਂ ਪਤਾ ਕਿ ਸਾਹਮਣੇ ਵੀਰ ਭਾਜੀ ਕੰਵਰ ਸਾਹਿਬ ਵਰਗੇ, ਮਿੰਨਤ ਕਰ ਲਈ ਦੀ ਵੀ ਬੰਦੇ ਆਪਣੇ ਜੀ ਘਟਾ ਦਿਓ। ਪਰ ਉਹਦੇ ਵੋਇਸ ਨੋਟ ਕਿਤੇ ਮੈਂ ਤੁਹਾਨੂੰ ਸੁਣਾਵਾਂ ਤੇ ਮਤਲਬ ਉਹ ਬੰਦਾ ਵਿਛ ਜਾਂਦਾ ਸੀ ਕਿ ਭਾਜੀ ਇੱਦਾਂ ਇੰਨੇ ਕੁ ਮੈਂ ਕਰ ਦੂੰਗਾ, ਬਾਕੀ ਤੁਸੀਂ ਵੱਡੇ ਭਰਾ ਹੋ, ਤੁਸੀਂ ਜੋ ਕਹਿ ਦੋਗੇ ਮੈਂ ਜਾਊਂਗਾ, ਮੈਂ ਬਾਅਦ 'ਚ ਪੁੱਛੂੰਗਾ ਭਾਜੀ ਉਹਨਾਂ ਨੇ ਕੀ ਦੇਣਾ। ਉਹ ਸੁਣ ਕੇ ਮੇਰਾ ਰੁੱਗ ਭਰਿਆ ਗਿਆ ਕਿ ਅੱਜ ਇੰਨੀ ਇਨਸਾਨੀਅਤ ਵਾਲੇ ਬੱਚੇ ਹੀ ਨਹੀਂ ਮਿਲਦੇ, ਬਾਕੀ ਤੇ ਗੱਲਾਂ ਛੱਡੋ, ਇਹੋ ਜਿਹੇ ਇਨਸਾਨ ਆਉਣੇ ਹੀ ਬੰਦ ਹੋ ਗਏ ਧਰਤੀ ਤੇ। ਔਰ ਜਿਹੜੇ ਜਿਹੜੇ ਵੀ ਉਹਦੇ ਨਾਲ ਰਹੇ ਨੇ, ਇਹ ਉਹਦਾ ਨਿੱਘ ਅੱਜ ਵੀ ਮਹਿਸੂਸ ਕਰਦੇ ਹੋਣਗੇ ਕਿ ਕਿੰਨਾ ਨਿੱਘਾ ਇਨਸਾਨ ਸੀ। ਉਹ ਨਿੱਘ ਹੀ ਖਤਮ ਹੋ ਗਿਆ ਦੁਨੀਆ 'ਚੋਂ। ਸੋ ਮੈਂ ਬੇਨਤੀ ਕਰਾਂਗਾ ਕਿ ਇਹਨੂੰ ਆਪਾਂ ਹੁਣ ਪੋਜ਼ਿਟਿਵ ਨੋਟ ਤੇ ਗੱਲ ਕਰਨੀ ਹੈ, ਕਿਉਂਕਿ ਫਿਲਮ ਉਦਾਸੀ ਨਾਲ ਪ੍ਰਮੋਟ ਨਹੀਂ ਹੁੰਦੀ। ਫਿਲਮ ਉਹਦੀ ਆਖਰੀ ਕਲਾਕ੍ਰਿਤੀ ਹੈ ਜਿਹੜੀ ਸਾਡੇ ਕੋਲ ਸਾਂਭੀ ਪਈ ਸੀ। ਪਤਾ ਨਹੀਂ ਉਹਨੇ ਇਸੇ ਸਮੇਂ ਤੇ ਹੀ ਆਉਣਾ ਸੀ। ਟ੍ਰੇਲਰ ਤੁਸੀਂ ਵੇਖਿਆ, ਉਹਦਾ ਅਭਿਨੈ ਤੁਸੀਂ ਦੇਖਿਆ, ਉਹਦੀ ਡੈਡੀਕੇਸ਼ਨ ਦੇਖੀ ਹੈ। ਆਪਾਂ Rajvir ਦੀ ਇਸ ਫਿਲਮ ਨੂੰ ਹੁਣ ਇੱਦਾਂ ਪ੍ਰਮੋਟ ਕਰਾਂਗੇ ਜਿੱਦਾਂ ਸਾਡੇ ਨਾਲ ਹੈ ਔਰ ਸਾਡੇ ਵਿੱਚ ਬਹਿ ਕੇ ਇਸ ਫਿਲਮ ਨੂੰ ਦੇਖ ਰਿਹਾ। ਇਸ ਫਿਲਮ ਦੇ ਵਿੱਚ ਉਹਨੇ ਜੋ ਕਲਾ ਦਿਖਾਈ ਹੈ, ਮੈਨੂੰ ਲੱਗਦਾ ਕੋਈ ਵਾਂਝਾ ਨਹੀਂ ਰਹਿਣਾ ਚਾਹੀਦਾ, ਸਾਰਿਆਂ ਨੂੰ ਉਹ ਫਿਲਮ ਜ਼ਰੂਰ ਦੇਖਣੀ ਚਾਹੀਦੀ ਹੈ। ਅਤੇ ਮੈਂ ਫਿਰ ਇਹੀ ਬੇਨਤੀ ਕਰਾਂਗਾ ਉਹਨਾਂ ਦੇ ਪਰਿਵਾਰ ਨੂੰ ਕਿ ਅਸੀਂ ਸਾਰੇ ਉਹਦੀ ਥਾਂ 'ਤੇ ਉਹਨੂੰ ਤਾਂ ਨਹੀਂ ਕਦੇ ਲਿਆ ਕੇ ਖੜ੍ਹਾ ਕਰ ਸਕਦੇ। ਮੈਂ ਫਿਰ ਬੇਨਤੀ ਕਰਾਂਗਾ ਕਿ ਮੈਨੂੰ ਉੱਦਣ ਭੈਣ ਵੀ ਮਿਲੀ, ਭੈਣ ਮੇਰਾ ਪਹਿਲਾਂ ਇੰਟਰੈਕਸ਼ਨ ਨਹੀਂ ਸੀ, ਉਹਨੇ ਮੈਨੂੰ ਉੱਦਣ ਆ ਕੇ ਭੈਣ ਨੇ ਇਹੀ ਕਿਹਾ ਕਿ ਵੀਰ ਜੀ ਸਾਰੀ ਜ਼ਿੰਦਗੀ ਅਸੀਂ ਮਿਲਣਾ ਤੁਹਾਨੂੰ, ਸਾਨੂੰ ਮਿਲਿਓ। ਅਤੇ ਮੈਂ ਮੰਚ ਤੋਂ ਵਾਅਦਾ ਕਰਦਾ ਕਿ ਤੂੰ ਸਿਰਫ ਭੈਣ ਨਹੀਂ, ਸਾਡੀ ਬੇਟੀਆਂ ਵਰਗੀ ਵੀ ਹੈ, ਜਿੱਥੇ ਜਦੋਂ ਤੈਨੂੰ ਲੋੜ ਪਵੇ ਇੱਕ ਨਹੀਂ ਮਤਲਬ ਤੈਨੂੰ 10 Rajvir ਖੜ੍ਹੇ ਮਿਲਣਗੇ ਉੱਥੇ, ਕਿਉਂਕਿ ਇਹ ਕਦੇ ਵੀ ਵਾਪਸੀ ਨਹੀਂ ਹੁੰਦੀ ਇਹਨਾਂ ਚੀਜ਼ਾਂ ਦੀ। ਪਰ ਉਹਨਾਂ ਦੀ ਥਾਂ 'ਤੇ ਕੁਛ ਆਪਣੇ ਹੱਥ ਐਸੇ ਤੁਹਾਨੂੰ ਦਿਸਦੇ ਨੇ ਸਿਰ ਦੇ ਉੱਤੇ, ਕੁਛ ਆਪਣੇ ਨਾਲ ਖੜ੍ਹੇ ਲੋਕ ਐਸੇ ਦਿਸਦੇ ਨੇ, ਲੱਗਦਾ ਕਿ ਉਹੀ ਮੇਰਾ ਪਰਿਵਾਰ ਆ ਹੁਣ। ਸੋ ਮੈਂ ਬੇਨਤੀ ਕਰਾਂਗਾ ਕਿ ਆਪਾਂ ਉਦਾਸੀ ਚੋਂ ਨਿਕਲਦੇ ਹੋਏ ਇੱਕ ਵਾਰੀ Rajvir ਦੀ ਇਸ ਫਿਲਮ ਲਈ ਤਾਲੀਆਂ ਮਾਰੀਏ। ਬੜਾ ਔਖਾ ਲੱਗਦਾ ਤਾਲੀਆਂ ਮਾਰਨੀਆਂ, ਕਹੀਦਾ ਕਿ ਨਹੀਂ ਮੌਕਾ ਨਹੀਂ ਹੈ, ਪਰ ਨਹੀਂ ਮੌਕਾ ਹੈ। ਅਸੀਂ ਉਹਦੀ ਕਲਾ ਨੂੰ ਉਹਦੇ ਜਾਣ ਤੋਂ ਬਾਅਦ ਵੀ ਐਪਰੀਸ਼ੀਏਟ ਕਰਾਂਗੇ। ਔਰ ਫਿਲਮ ਬਹੁਤ ਦਿਲ ਤੋਂ ਬਣੀ ਹੈ, ਮੈਂ ਚਾਹਾਂਗਾ ਕਿ ਇਹਨੂੰ ਜ਼ਰੂਰ ਆਪਾਂ ਸਾਰਿਆਂ ਤੱਕ ਪਹੁੰਚਾਈਏ। ਅਤੇ ਇਸ ਤੋਂ ਬਾਅਦ ਵੀ ਜਦ ਨੂੰ ਸਾਡੀ ਬੇਟੀ ਨੇ ਤਗੜੀ ਹੋ ਜਾਣਾ, ਫਿਰ ਇਹਦੇ ਗੀਤ ਸੁਣਿਆ ਕਰਾਂਗੇ। ਸੁਣਾਉਣੇ ਆ ਨਾ, ਹੈ ਨਾ? ਇਹ ਬਹੁਤ ਅੱਛਾ ਗਾਉਂਦੀ ਬੱਚੀ। ਮੈਨੂੰ ਉੱਦਣ ਪਤਾ ਲੱਗਾ ਕਿ ਇਹ ਵੀ ਆਪਣੇ ਪਿਤਾ ਦਾ ਬੜਾ ਕਲਾਤਮਕ ਅੰਸ਼ ਇਸ ਬੱਚੀ ਦੇ ਵਿੱਚ ਹੈ। ਸੋ ਮੈਂ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇੱਥੇ ਪਹੁੰਚੇ, ਉਸ ਵੀਰ ਨੂੰ ਸਿਰਫ ਟ੍ਰਿਬਿਊਟ ਦੇਣ ਨਹੀਂ ਆਏ, ਉਹਦੀ ਕਲਾ ਨੂੰ ਹੋਰ ਜ਼ਿਆਦਾ ਤੁਸੀਂ ਐਪਰੀਸ਼ੀਏਟ ਕਰਨ ਵਾਸਤੇ ਆਏ ਹੋ। ਸੋ ਯਮਲਾ 28 ਨਵੰਬਰ ਨੂੰ ਲੱਗ ਰਹੀ ਹੈ, ਟ੍ਰੇਲਰ ਤੁਸੀਂ ਦੇਖ ਲਿਆ, ਇਹ ਦੋ ਵਾਰੀ ਚੱਲ ਗਿਆ, ਮੈਂ ਲੇਟ ਆਇਆ ਹੈ ਨਾ ਕਿ ਨਹੀਂ ਜੀ? ਹਾਂ, ਜੇ ਫਿਰ ਵੀ ਦਿਲ ਕਰੇ ਆਪਾਂ ਤੀਜੀ ਵਾਰੀ ਵੀ ਚਲਾ ਲਾਂਗੇ, ਕੋਈ ਗੱਲ ਨਹੀਂ, ਠੀਕ ਹੈ। ਅਤੇ ਬਾਕੀ ਕਿਸੇ ਦਾ ਕੋਈ ਕੁਐਸਚਨ ਇਸ ਫਿਲਮ ਦੇ ਰਿਲੇਟਡ, ਕੋਈ ਸ਼ੂਟਿੰਗ ਦੇ ਦੌਰਾਨ ਦਾ ਕਿਸੇ ਜਰਨਲਿਸਟ ਨੇ ਕੋਈ ਗੱਲ ਪੁੱਛਣੀ ਹੋਵੇ ਤਾਂ ਪੁੱਛ ਸਕਦੇ ਨੇ।
ਕਿਉਂਕਿ ਅਸੀਂ ਉਹਦਾ ਹੁਣ ਕਿਉਂਕਿ ਸਾਰੀ ਟੀਮ ਇੱਥੇ ਹੈ, ਬੱਲੀ ਜੀ ਇੱਥੇ ਨੇ, ਰਾਕੇਸ਼ ਮਹਿਤਾ ਜੀ ਵੀ ਹੋਣਗੇ, ਅੰਜਲੀ ਖੁਰਾਣਾ ਜੀ ਨੇ, ਔਰ ਸਾਡੇ ਕਾਫੀ ਕਲਾਕਾਰ ਸਾਥੀ ਵੀ ਇੱਥੇ ਆਏ ਹੋਏ ਨੇ। ਜੇ ਕਿਸੇ ਦਾ ਕੋਈ ਕੁਐਸਚਨ ਹੈ ਤਾਂ ਤੁਸੀਂ ਪੁੱਛ ਸਕਦੇ ਹੋ। ਬਾਕੀ ਫਿਰ 28 ਨਵੰਬਰ ਤੱਕ ਸਾਰੇ ਇਸ ਫਿਲਮ ਨੂੰ ਚੰਗੀ ਤਰ੍ਹਾਂ ਪ੍ਰਮੋਟ ਕਰੋ, ਉਸ ਤੋਂ ਬਾਅਦ ਤਾਂ ਲੋਕਾਂ ਨੇ ਆਪ ਦੇਖ ਕੇ ਪ੍ਰਮੋਟ ਕਰਨੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ ਔਰ ਗੁਰੂ ਜੀ ਨੇ ਦੱਸ ਹੀ ਦਿੱਤਾ। ਔਰ ਮੈਂ ਸਭ ਤੋਂ ਪਹਿਲਾਂ ਯਾਰ ਆ ਮਾਂ ਨੂੰ ਸਲੂਟ ਕਰਦਾ ਔਰ ਕਿਸੇ ਵਾਸਤੇ ਤਾੜੀ ਨਹੀਂ ਮਾਰਨੀ ਯਾਰ, ਇੱਕ ਵਾਰੀ ਮਾਰੋ ਆਪੋ ਆਪਣੀ ਮਾਂ ਵਾਸਤੇ ਤਾੜੀ ਯਾਰ, ਜਵੰਦਾ ਮਾਤਾ ਵਾਸਤੇ ਜ਼ੋਰ ਜ਼ੋਰ ਤਾੜੀਆਂ ਮਾਰੋ ਯਾਰ। ਮਾਤਾ ਤੁਸੀਂ ਘਬਰਾਓ ਨਾ, ਸਾਰਾ ਪੰਜਾਬ ਜਿੱਥੇ ਜਿੱਥੇ ਪੰਜਾਬੀ ਬੈਠੇ ਆ, ਜਿੱਥੇ ਜਿੱਥੇ ਵੀ Rajvir Jawanda ਦੇ ਫੈਨ ਬੈਠੇ ਆ, ਮੈਂ ਜਿੱਥੇ ਰਹਿੰਦਾ ਉਹ ਸਾਰੇ ਹੀ, ਹਾਲਾਂਕਿ ਜਿਨ੍ਹਾਂ ਨੇ Rajvir ਨੂੰ ਉਹ ਹਿੰਦੀ ਬੋਲਣ ਵਾਲੇ ਬੰਦੇ ਆ, ਉਹ ਵੀ ਕਹਿੰਦੇ ਯਾਰ ਅਸੀਂ ਲੇਕਿਨ ਯਾਰ ਬਾਈ ਦਾ ਗਾਣਾ ਘੱਟ ਸੁਣਿਆ, ਲੇਕਿਨ ਯਾਰ ਸਾਨੂੰ ਦਰਦ ਆ ਵੀ ਅਸੀਂ ਇਹ ਫਿਲਮ ਜ਼ਰੂਰ ਦੇਖਣ ਜਾਣੀ ਆ। ਯਾਰ ਇਹੋ ਜਿਹਾ ਬਾਕਮਾਲ ਉਹ ਹੀਰਾ ਜਿਹੜੀ ਸਾਰੀ ਦੁਨੀਆ ਚਰਚਾ ਕਰਦੀ ਆ, ਹਰ ਮਾਂ ਦੀ ਅੱਖ ਨਮ ਹੋਈ ਵੀ ਨਹੀਂ ਇਹੋ ਜਿਹਾ ਸੋਹਣਾ ਜਵਾਨ ਪੁੱਤ ਰੱਬਾ ਤੈਨੂੰ ਲਿਜਾਂਦੇ ਤਰਸ ਨਹੀਂ ਆਇਆ। ਸੋ ਅਸੀਂ ਬੱਲੀ ਭਾਜੀ, ਮੈਂ ਜਦੋਂ ਵੀ ਉਹਨਾਂ ਕੋਲ ਜਾਣਾ, ਮੈਂ ਕਿਹਾ ਭਾਜੀ ਯਾਰ ਯਮਲਾ ਫਿਲਮ ਰਿਲੀਜ਼ ਕਰੀਏ, ਨਹੀਂ ਕਹਿੰਦਾ ਭਾਜੀ ਆਪਾਂ ਕਰਨੀ ਹੈ। ਗੁਰੂ ਜੀ ਅਸੀਂ ਉੱਥੇ ਫਿਲਮ ਕਰਦੇ ਸੀ, ਮੈਂ ਕਿਹਾ ਭਾਜੀ Rajvir ਯਾਰ ਕਿੱਡਾ ਫਨੀ ਬੰਦਾ, ਇਹ ਸੱਚੀ ਗੱਲ ਆ ਭਾਜੀ ਨੇ ਦੱਸਿਆ ਸੀ ਰੀਲਾਂ ਬਣਾਉਣੀਆਂ, Rajvir ਨੇ ਦੱਸਿਆ। ਭਾਜੀ ਦਾ ਵੈਸੇ ਇੱਕ ਉਹ ਫਿਲਮ ਦਾ ਇੱਕ ਉਹ ਇਮੋਸ਼ਨਲ ਸੀਨ ਆ, ਭਾਜੀ ਵੈਸੇ ਹੀ ਬੈੱਡ ਤੇ ਪਿਆ ਸੀ ਤੇ ਅਸੀਂ ਸਾਰੇ ਰਘਬੀਰ ਬੋਲੀ ਤੇ Rajvir ਬਾਈ ਕਹਿੰਦਾ ਭਾਜੀ ਤੁਸੀਂ ਇੱਦਾਂ ਹੀ ਰਹੋ, ਕਹਿੰਦਾ ਆਪਾਂ ਇੱਕ ਰੀਲ ਬਣਾਉਣੀ ਆ, ਅਸੀਂ ਸਾਰੇ ਭਾਜੀ ਨੂੰ ਬੁਲਾਈਏ। ਗੁਰੂ ਜੀ Rajvir Jawanda ਬਾਈ ਵੀ ਭਾਜੀ ਭਾਜੀ ਦੇਖੋ, ਉਹ ਰਘਬੀਰ ਬੋਲੀ ਵੀ ਕਰੇ, ਕਹਿੰਦਾ ਭਾਜੀ ਘੁੱਗੀ ਭਾਜੀ। ਫਿਰ Rajvir ਕਹਿੰਦਾ ਘੁੱਗੀ ਭਾਜੀ ਆਪਾਂ ਲਾਈਵ ਆ, ਕਹਿੰਦੇ ਅੱਛਾ ਕਿੰਨਾ ਕੌਣ ਕੌਣ ਦੇਖ ਰਿਹਾ। ਸੋ ਉਹ ਬੰਦਾ ਇਹੋ ਜਿਹਾ ਬਾਕਮਾਲ ਸੀ, ਉਹਦੇ ਨਾਲ ਸਾਨੂੰ ਬੜਾ ਯਾਰ ਉਹਨੇ ਬੜੀਆਂ ਗੱਲਾਂ ਕਰਨੀਆਂ। ਮੈਂ ਕਿਹਾ ਯਾਰ ਤੂੰ ਬਹੁਤ ਬੰਦਾ ਯਾਰ ਫਨੀ ਆ ਯਾਰ। ਤੇ ਅਸੀਂ ਦੋ ਤਿੰਨ ਫਿਲਮਾਂ ਇਕੱਠੀਆਂ ਕੀਤੀਆਂ। ਸੋ ਹੁਣ ਤਾਂ ਮੇਰੀ ਇੱਕੋ ਹੀ ਬੇਨਤੀ ਆ ਕਿ ਸਾਰੇ ਸਟਾਰਾਂ ਨੇ ਬਹੁਤ ਵਧੀਆ ਕੰਮ ਕੀਤਾ। ਬੱਲੀ ਭਾਜੀ ਤੁਹਾਡਾ ਧੰਨਵਾਦ, ਤੁਸੀਂ ਜਿਹੜਾ ਮੈਨੂੰ ਇੱਕ ਸਰਪ੍ਰਾਈਜ਼ ਦਿੱਤਾ, ਉਹ ਪ੍ਰਮਾਤਮਾ ਕਰੇ ਮੈਂ ਪੂਰੀ ਦੁਨੀਆ ਨੂੰ ਐਲਾਨ ਕਰਦਾ ਬਾਬਾ ਬਈ 28 ਤਰੀਕ ਨੂੰ ਜਿਹੜੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਸਾਡਾ ਵੀਰ ਉਹ ਸਰਮੌਰ ਗਾਇਕ ਬਾਕਮਾਲ ਜਿਹੜਾ ਇਨਸਾਨ ਘੈਂਟ ਸੀ, ਜਿੰਨਾ ਵਧੀਆ ਉਹ ਗਾਇਕ ਸੀ ਉਸ ਤੋਂ ਜ਼ਿਆਦਾ ਹੀ ਵਧੀਆ ਕਿਤੇ ਇਨਸਾਨ ਸੀ। ਸੋ ਬਾਬਾ ਸਾਰੀ ਦੁਨੀਆ ਦੇਖ ਰਹੀ ਹੈ ਇਸ ਪ੍ਰੈਸ ਕਾਨਫਰੰਸ ਨੂੰ। ਮਿਹਨਤ ਵਾਲੀ ਗੱਲ ਆ, ਉਸ ਨੌਜਵਾਨ ਨੂੰ ਦੇਖਣ ਜ਼ਰੂਰ ਜਾਇਓ, ਹੱਥ ਜੋੜ ਕੇ ਬੇਨਤੀ ਆ। ਸੋ ਮੈਂ ਧੰਨਵਾਦ ਕਰਦਾ ਸਾਰਿਆਂ ਦਾ, ਰਕੇਸ਼ ਭਾਜੀ ਦਾ, ਘੁੱਗੀ ਭਾਜੀ ਉਹਨਾਂ ਦਾ। ਇਹਦੇ ਵਿੱਚ ਇੱਕ ਇਦਾਂ ਵੀ ਜੋ ਸਾਡੀ ਅਸਲੀਅਤ ਆ, ਮੇਰੀ ਤੇ ਭਾਜੀ ਦੀ, ਮਤਲਬ ਗੁਰੂ ਤੇ ਚੇਲੇ ਦੀ, ਉਹ ਸੱਚੀ ਰਕੇਸ਼ ਭਾਜੀ ਨੇ ਨਾ, ਇੱਕ ਮਿੰਟ ਗੁਰੂ ਜੀ, ਉਹ ਸੱਚੀ ਸਾਨੂੰ ਉੱਦਾਂ ਪ੍ਰੈਜ਼ੈਂਟ ਕੀਤਾ। ਸੋ ਮੈਂ ਪੋਪੀ ਭਾਜੀ ਦਾ thank you ਕਰਦਾ, USA ਤੋਂ ਆਏ, ਸਾਰਾ ਤੁਹਾਡਾ ਧੰਨਵਾਦ ਕਰਦਾ। ਬਸ ਇੱਕੋ ਹੀ ਬੇਨਤੀ ਹੈ ਬਾਬਾ, 28 ਨਵੰਬਰ ਨੂੰ ਯਮਲਾ ਜ਼ਰੂਰ ਦੇਖਣ ਜਾਇਓ, ਉਹਨੂੰ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੈ। ਜ਼ੋਰਦਾਰ ਤਾੜੀਆਂ ਮਾਰੋ ਯਾਰ ਉਸ ਸਰਮੌਰ ਗਾਇਕ ਵਾਸਤੇ। ਜਿਉਂਦਾ ਰਹੇ ਬਾਬਾ। ਜੇ ਕਿਤੇ ਹੁੰਦਾ ਨਾ Rajvir, ਤੇਰੇ ਮੈਂ ਬੜੀਆਂ ਝੇਡਾਂ ਕਰਨੀਆਂ ਸੀ, ਐਡੀ ਵਧੀਆ ਫਿਲਮ ਬਣਾਈ ਆ ਤੂੰ, ਦੁਬਾਰਾ ਫੇਰ ਕਿਤੇ ਆ ਜਾ ਓਏ ਬਾਬਾ ਬਣ ਕੇ। ਜਿਉਂਦਾ ਬਹਾਦਰ।
ਜਿੱਦਾਂ ਦੀ ਤੇਰੀ ਆਵਾਜ਼ ਹੈ, ਤੂੰ ਭਾਵੇਂ ਮਾਈਕ ਨਾ ਫੜਿਆ ਕਰ, ਇਹ ਲਾਗੇ ਖੜੇ ਬੰਦੇ ਨੂੰ ਪਤਾ ਲੱਗਦਾ ਕੀ ਬੀਤਦੀ ਹੈ। ਚਲੋ, ਗॉड ਬਲੈਸ you. ਬਹੁਤ ਅੱਛਾ ਆਰਟਿਸਟ ਹੈ, ਲਾਈਫ 'ਚ ਵੀ ਤੇ ਬੋਲਣ 'ਚ ਵੀ ਥੋੜਾ ਲਾਊਡ ਹੈ, ਪਰ ਇਦਾਂ ਦੇ ਲੋਕ ਫੁੱਲ ਆਫ ਲਾਈਫ ਹੁੰਦੇ ਆ। ਮੈਂ ਕਹਿੰਦਾ ਪਰਮਾਤਮਾ ਸਾਰਾ ਕੁਝ ਦਿੱਤਾ ਜ਼ਿੰਦਗੀ 'ਚ, ਬਾਕੀ ਵੀ ਦੇ ਦੇਈਂ, ਪਰ ਥੋੜਾ ਜਿਹਾ ਇਹਦੇ ਵਰਗਾ ਜਿਉਣਾ ਵੀ ਦੇ ਦੇਈਂ ਯਾਰ। ਇੱਕ ਵਾਰੀ ਸੰਘੇ ਲਈ ਵੀ ਤਾਲੀਆਂ ਮਾਰ ਦਿਓ। ਕਈ ਵਾਰੀ ਲੋਕਾਂ ਨੂੰ ਲੱਗਦਾ ਕਿ ਬੜਾ ਵੀਅਰਡ ਕਈ ਵਾਰੀ ਚੀਜ਼ਾਂ ਲੱਗਦੀਆਂ, ਪਰ ਇਦਾਂ ਦੇ ਬੰਦੇ ਫੁੱਲ ਆਫ ਲਾਈਫ ਹੁੰਦੇ ਨੇ, ਮੌਲਾ ਲੋਕ ਹੁੰਦੇ ਨੇ। ਇਹ ਮੌਲਾ ਆਰਟਿਸਟ ਹੈ, ਅੰਦਰੋਂ ਫਕੀਰ ਹੈ। ਬਹੁਤ ਅੱਛੇ, ਸ਼ਾਬਾਸ਼ ਪੁੱਤਰਾ, ਜਿਉਂਦਾ ਵਸਦਾ ਰਹਿ ਕਾਕਾ। ਬਹੁਤ ਸ਼ੁਕਰੀਆ ਜੀ, thank you so much.